ਗਾਇਸ, ਆ ਵਾ ਆਪਣਾ ਧੁੰਦ ਵੇਖੋ ਕਿੰਨੀ ਪਈ, ਵੇਖੋ ਸਹਿਲ ਵੀਰ ਹੋਣੀ।
ਇਹ ਵੀ ਭਾਈ।
ਹੈਲੋ ਗਾਇਸ, ਆ ਵਾ ਆਪਣਾ ਫ਼ਸਟ vlog ਤੇ ਆਪਣੇ ਨਾਲ ਅੱਜ
मैं गरीब हूँ।
ਯਾਦਵਿੰਦਰ, ਠੀਕ ਆ। ਤੇ ਅੱਜ ਧੁੰਦ ਵੇਖੋ ਕਿੰਨੀ ਪਈ ਆ, ਚੈੱਕ ਕਰੋ, ਗਾੜੀ ਦਾ ਦੇਖਦਾ ਕੁਛ ਨਹੀਂ, ਠੀਕ ਆ। ਤੇ ਅੱਜ ਬਹੁਤ ਜ਼ਿਆਦਾ ਧੁੰਦ ਪਈ ਆ ਤੇ ਆਪਾਂ ਹੁਣ ਅੱਗ ਬਾਲ ਕੇ ਸੇਕਣ ਲੱਗੇ ਆ।
ਹਾਂਜੀ ਗਾਈਜ਼, ਅੱਗ ਬਾਲ ਕੇ ਹੱਥ ਨਿੱਘੇ ਕਰਨ ਲੱਗੇ ਆ ਵੀਰ ਜੀ।
ਹਾਏ ਬਾਲੀਏ ਫਿਰ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆ ਵੇਖ ਲਓ ਵੀਰ ਹੋਣੀ, ਦੱਸੋ ਇਹਨਾਂ ਨੂੰ ਕਹੋ।
ਸਾਰੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਸਾਰਿਆਂ ਵੀਰਾਂ ਨੇ।
ਆਹੋ, ਤੇ ਆਪਾਂ ਬਣਾਉਂਦੇ ਅੱਜ ਵਲੌਗ। ਆਹ ਵੇਖੋ, ਆਪਾਂ ਹੁਣ ਇੱਥੇ ਅੱਗ ਬਾਲਦੇ ਗਾਇਸ।
ਇੱਥੇ ਅੱਗ ਬਾਲਣ ਲੱਗੇ ਆ।
ਤੇ ਡੱਬੀ ਤੇ ਹੈਗੀ ਨਹੀਂ, ਅੱਗ ਕਿਸੇ ਨੇ ਬਾਲਣੀ ਸਾਲਿਆ
ਆਪਣੇ ਭਰਾ ਨੂੰ ਲੈ ਗਿਆ।
ਬਾਈ ਜਾਨ ਨੂੰ।
ਆਹੋ। ਹੋਰ
ਤੇ ਗਾਇਸ, ਹੁਣ ਆਪਾਂ ਚੱਲੇ ਆ ਡੱਬੀ ਲੈਣ, ਠੀਕ ਆ, ਅੱਗ ਬਾਲਣ ਲਈ। ਤੇ ਆ ਹੁਣ ਆਪਾਂ ਘਰੇ ਪਹੁੰਚ ਚੁੱਕੇ ਆ।
ਆ ਜੇ ਆਪਣਾ ਘਰ ਗਾਈਜ਼, ਵੇਖ ਲਓ।
ਤੇ ਇੱਧਰ ਸ਼ਿਕਾਰੀ ਵੀ ਤਾੜੇ ਪਏ ਆ ਖੁੱਡੇ 'ਚ।
ਹੋਰ
ਤੇ ਵੀਰ ਹੋਣੀ ਆ ਵੇਖੋ ਆਪਣੇ ਕੁੱਕੜਾਂ ਲਈ ਬਣਾਉਂਦੇ ਆ ਫੀਡ।
ਥੱਲੇ ਸੁੱਟ ਇਹਨੂੰ। ਖੰਡ ਖੋਰ ਕੇ ਲਿਆਉਣਾ।
ਆ ਵੇਖੋ, ਚੀਜ਼ਾਂ ਤਗੜੀਆਂ ਬਣਾਉਂਦੇ।
ਆਹੋ, ਇਹਨੂੰ ਖੰਡ ਖੋਰ ਕੇ ਤੇ ਆਪਣਾ
ਤੇ ਆਪਾਂ ਲੈ ਲਈ ਆ ਡੱਬੀ, ਠੀਕ ਆ। ਤੇ ਹੁਣ ਆਪਾਂ ਅੱਗ ਬਾਲਣ ਚੱਲੀਏ। ਚੱਲੀਏ ਵੀਰ? ਤੇ ਹੁਣ ਜਾਂਦੇ ਆ ਆਪਾਂ, ਕਿਉਂਕਿ ਆਪਣੇ ਲਈ ਅੱਗ ਉੱਗ ਬਾਲਦੇ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈ ਚੁੱਕੀ ਅੱਜ, ਠੀਕ ਆ।
ਸਾਲੇ ਕੈਮਰੇ 'ਚ ਧੁੰਦ ਦੀਦੀ ਨਹੀਂ।
ਹੈਂ,
ਕੈਮਰੇ 'ਚ ਤੇ ਧੁੰਦ ਦੀਦੀ ਨਹੀਂ।
ਧੁੰਦ ਭਾਊ, ਹੁਣ ਕੀ ਕਰੀਏ, ਹੁਣ ਹੋਵੇ ਘੈਂਟ ਜਿਹਾ ਤੇ ਫੇਰ ਹੀ ਆ। ਤੇ ਆਜੋ ਹੁਣ ਮਿੱਤਰੋ,
ਚੱਲ ਵੀ ਉਹ ਪਰਾਲੀ ਜੀ ਚੁੱਕ ਕੇ ਲਿਆ ਜਾ, ਟਾਹਣੀਆਂ ਆਈਆਂ ਦੋ ਕੁ।
ਚੱਲ ਲਿਆਂਦਾ ਮੈਂ।
ਰੱਬ ਕਰ ਲਿਆ ਕਹਿੰਦਾ। ਬਲ ਜੂਗੀ ਅੱਜ।
गजब बेइज्जती है।
ਆਪਣਾ ਵੀ ਰੱਬ ਬਾਲ ਅੱਗ ਬਾਈ ਬੜੀ ਬੜੀ
ਗਾਈਸ, ਵੇਖ ਲਓ, ਅੱਗ ਆਪਾਂ ਬਾਲਦੀ ਆ, ਧੂੰਆਂ ਬਹੁਤ ਹੋ ਗਿਆ ਗਾੜੀ। ਤੇ ਅੱਗ ਹੁਣ ਆਪਾਂ ਬਾਲ ਲਈ ਆ। ਲਿਆਂਦਾ। ਓ ਹੋ ਹੋ,
ਆ ਜਿਹੜਾ ਭੈਣ
ਆ ਗਈ ਬੋਤਲ ਫਿਰ, ਆ ਗਈ ਨਾਲੀ 'ਚ।
ਬਸ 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 ਬਸ।
ਆਹ ਵੇਖੋ ਗਾਈਸ, ਗਾੜੀ ਤੇ ਦਿਖਣ ਨਹੀਂ ਦਿਆ ਗਾਈਸ ਨੂੰ।
कैसा लगा मेरा मजाक?
ਗਾਈਸ,
ਆ ਭੈਣ।
ਹੈ ਵੀਰ, ਕੀ ਕਿਹਾ? ਕਿਹੜੇ ਆ? ਕੋਈ ਨਹੀਂ, ਵੇਖ ਲੈਨੇ। ਵੀਰ ਆ ਵੇਖ ਲਓ, ਸ਼ਰੇਆਮ ਗਾਲਾਂ ਕੱਢ ਰਿਹਾ ਬੰਦਿਆਂ ਨੂੰ, ਠੀਕ ਆ। ਤੇ ਉਹ ਤੁਰੇ ਆਉਂਦੇ ਵੀਰ ਹੋਣੀ ਤੇ ਉਹਨਾਂ ਨੂੰ ਗਾਲਾਂ ਕੱਢੀ ਜਾਂਦਾ ਵਾ। ਹੈਂ ਓਏ।
ਫਿਰ ਮੂੰਹ ਤੇ ਆਪਾਂ ਕਹਿ ਨਹੀਂ ਨਾ ਸਕਦੇ ਆਪਣੇ ਬੰਦੇ।
ਆਂਦੇ ਮੂੰਹ ਤੇ ਤੇ ਕਹਿ ਨਹੀਂ ਸਕਦੇ ਤੇ ਅੱਗੋਂ ਪਿੱਛੋਂ ਹੀ ਕਹਿਣਾ ਵਾ।
ਆਪਣੇ ਬੰਦੇ ਹੈਗੇ ਉਹ।
ਬੰਦੇ ਵੀ ਆਪਣੇ ਤੇ ਤਾਂ ਵੀ ਬੇਇੱਜ਼ਤੀ ਆਪਣਿਆਂ ਦੀ ਆ ਨਾ।
अच्छा, हमको सिखा रिया है।
ਯਾ ਯਾ ਗਾਇਸ, ਸਾਲਾ ਡੱਬੀ ਫੜਾ ਇੱਧਰ।
ਅੱਗ ਨਹੀਂ ਬਲਣੀ ਤੇ ਤੂੰ ਅੱਜ ਦੀ ਦਿਹਾੜੀ।
तुमसे ना हो पाएगा।
ਅਰੇ।
ये फंस गया सीएम।
ਬਲਣੀ ਪਤਾ ਨਹੀਂ ਕਦੋਂ, ਅੱਗ ਬਲ ਨਹੀਂ ਰਹੀ ਤੇਰੇ ਤੋਂ। ਆਹ ਵੇਖੋ ਆਪਣੇ ਗਾਇਸ ਵੀਰ ਆ ਗਏ ਨੇ। ਲਾਡੀ ਉਸਤਾਦ ਜੀ, ਹੋਰ ਕੀ ਹਾਲ ਵੀਰ ਜੀ?
ਠੀਕ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ ਵੀਰ ਜੀ?
ਹਾਂਜੀ ਹਾਂਜੀ, ਵਧੀਆ। ਆਹ ਵੇਖੋ
अभी मजा आएगा ना।
ਸਹਿਲ ਵੀਰ ਹੋਣੀ।
ਇਹ ਵੀ ਭਾਜੀ ਵੱਡੇ ਆਪਣੇ ਆ ਵੀਰ ਜੀ।
ਵੱਡੇ ਵੀਰ ਜੀ ਹੋਣੀ।
ਆ ਦੀ ਉਹਦੀ ਵੀਰ ਜੀ।
ਠੀਕ ਹੈ।
ਮੂੰਹ ਤੁਹਾਡੀ ਅੱਗ ਬਾਲੀ ਦਾ ਈ।
ਓਏ, ਉਹ ਹੀ ਆਂਦਾ ਸੀ ਆ ਬੇਟੇ ਮੂੰਹ ਤੁਹਾਡੀ ਅੱਗ ਵਾਲੀ ਦਾ।
ਫਿਰ ਮੈਂ ਰੋਜ਼ਾ ਰੋਜ਼ਾ ਲਿਆ ਕੇ ਦੇਣਾ।
ਜਾਦੂ ਵੀਰ ਆ ਵੇਖ ਲਓ।
ਗੱਲ ਕਰਤਾ ਲਫੇਰਾ ਬਾਜੂ ਮੂੰਹ ਤੇ।
ਉਹ ਹੱਥ ਨਾ ਤੋੜਦੀਂ ਮੇਰਾ।
ਗਾਇਸ ਯਾਰ, ਧੂੰਆਂ ਬਹੁਤ ਚੜਾ, ਇੱਧਰ ਵੇਖੋ, ਸੀਨ ਵੇਖੋ।
एक काम कर, 200 रुपए दे और 50 रुपए काट ओवर एक्टिंग के वजह।
ਮੈਂ ਤੈਨੂੰ ਢਾਹ ਲੈਣਾ ਈ ਅੱਗ ਦੀ। ਇੱਧਰ ਆ, ਇੱਧਰ। ਲਿਆਓ ਭਾਜੀ।
ਲਿਆਓ ਵੀਰ ਜੀ, ਡੱਬੀ ਦੇ ਦਿਓ ਫਿਰ।
ਕਿੱਥੇ?
ਸੱਚੀ ਪਾਉਣੀ ਆ।
ਲੈ ਕੱਪੜੇ।
ਕੱਪੜੇ, ਕੱਪੜੇ ਉਦੋਂ ਹੀ।
ਨਹੀਂ, ਲੈ ਆ ਕੱਲ ਕੱਪੜੇ ਜਿਹੜੇ ਕਹਿੰਦਾ ਸਵਾਉਣੇ ਜਿੱਥੇ।
ਆਹੋ।
ਕਿੱਥੇ?
ਘਰੇ ਪਏ।
ਹਾਂ, ਪਿੰਡ ਕਿੰਨਾ?
ਵਿਖਾਉਣਾ ਤੈਨੂੰ। ਅਜੇ ਅਲਮਾਰੀ 'ਚ ਰੱਖੇ ਕੋਈ ਨਹੀਂ, ਲਾਹ ਲੈਣੇ ਆਪਾਂ। ਘਰੇ ਆ।
ਕੀ ਕਰਨ ਡਿਆ?
ਤੇ ਗਾਇਸ ਵੀਰੇ, ਆਪਾਂ ਤੇ ਬਣਾਉਂਦੇ ਵਲੌਗ। ਇੱਥੋਂ ਵੇਖ ਲਓ, ਕਿੱਡਾ ਤਗੜਾ ਹੈਗਾ ਜੇ ਬੰਦਾ ਤੇ ਅੱਗ ਨਹੀਂ ਬਲਣੀ ਆਈ।
मालूम है, तेरे बाप को मत सिखा।
ਪਰਾਲੀ ਮੈਂ ਕਿੱਥੋਂ ਬਾਲਦਾ?
ਕੋਈ ਲਫਾਫਾ ਚੁੱਕ, ਕੋਈ ਕੁਛ ਚੁੱਕ।
ਤੇਰਾ ਕੀ ਇਰਾਦਾ, ਮੈਂ ਰੂੜੀ ਹੱਥ ਫੇਰਾਂ?
ਰੂੜੀ, ਰੂੜੀ ਨਾ ਰੂੜੀ। ਗੱਤੇ ਲਿਆਈਏ ਫਿਰ।
ਆ ਵੇਖੋ ਵੀਰ।
ਵਾਲਾਂ ਦੀ ਕਿਹੜੀ ਗੱਲ ਆ, ਗੱਤੇ ਲਿਆਈਏ ਉੱਥੋਂ।
ਗਾਇਸ, ਹੁਣ ਗੱਤੇ ਲੈਣ ਜਾ ਰਹੇ ਆ, ਅੱਗ ਬਲ ਨਹੀਂ ਰਹੀ ਇਸ ਕਰਕੇ। ਆ ਵੀਰ ਨੇ ਸੱਟੇ ਹੈਗੇ ਇੱਥੇ ਕਿਤੇ। ਕਿੱਥੇ?
ਤੇ ਯਾਰ ਚੁੱਕ ਲੈ ਕਿਸੇ ਨੇ।
ਆਹ ਫੜ ਲਾ, ਆਹ ਲਫਾਫਾ ਜਿਹਾ।
ਲਫਾਫੇ ਛੱਡ ਪਰੇ। ਆਹ।
ਵੀਰ ਆ ਗੱਤੇ ਆਂਦਾ, ਹੈ ਨਹੀਂ ਇੱਥੇ ਕੋਈ ਵੀ ਗੱਤਾ।
ਗੱਤੇ ਹੈਗੇ ਸੀ, ਚੁੱਕ ਲਏ।